ਪੰਜਾਬ ਵਿੱਚ ਗਰਮੀ ਨੇ ਆਪਣੇ ਤੇਵਰ ਦਿਖਾਉਣੇ ਮੁੜ ਤੋਂ ਸ਼ੁਰੂ ਕਰ ਦਿੱਤੇ ਨੇ। ਸਾਰੇ ਜ਼ਿਲ੍ਹਿਆਂ ਦੇ ਵਿੱਚ ਤਿੱਖੀ ਧੁੱਪ ਰਹੀ ਅਤੇ ਲੂ ਦੇ ਥਪੇੜੇ ਲੋਕਾਂ ਨੇ ਮਹਿਸੂਸ ਕੀਤੇ। ਬਠਿੰਡਾ ਦਾ ਸਭ ਤੋਂ ਜ਼ਿਆਦਾ ਤਾਪਮਾਨ 45 ਡਿਗਰੀ ਰਿਕਾਰਡ ਦਰਜ ਕੀਤਾ ਗਿਆ, ਜੋ ਸਭ ਤੋਂ ਜ਼ਿਆਦਾ ਗਰਮ ਰਿਹਾ। ਇਸ ਤੋਂ ਪਹਿਲਾਂ ਇੱਥੇ 18 ਮਈ ਨੂੰ 45 ਡਿਗਰੀ ਤਾਪਮਾਨ ਰਿਕਾਰਡ ਕੀਤਾ ਗਿਆ ਸੀ। ਲੁਧਿਆਣਾ ਦੇ ਵਿੱਚ ਪਾਰਾ 44 ਡਿਗਰੀ ਅਤੇ ਅੰਮ੍ਰਿਤਸਰ ਦੇ ਵਿੱਚ 44 ਡਿਗਰੀ ਰਿਕਾਰਡ ਕੀਤਾ ਗਿਆ। ਸਭ ਤੋਂ ਜ਼ਿਆਦਾ ਤਾਪਮਾਨ ਸੂਬੇ ਦੇ ਵਿੱਚ ਆਮ ਦੇ ਨਾਲੋਂ 4 ਡਿਗਰੀ ਵੱਧ ਰਿਹਾ ਹੈ। ਘੱਟੋ ਘੱਟ ਤਾਪਮਾਨ ਸਭ ਤੋਂ ਘੱਟ 25.9 ਡਿਗਰੀ ਆਨੰਦਪੁਰ ਸਾਹਿਬ ਦੇ ਵਿੱਚ ਰਿਹਾ ਹੈ। ਮੌਸਮ ਵਿਭਾਗ ਦੇ ਮੁਤਾਬਿਕ ਅਗਲੇ 2 ਦਿਨ ਸੂਬੇ ਦੇ ਵਿੱਚ ਹੀਟ ਵੇਵ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ। 4 ਦਿਨ ਤੱਕ ਮੌਸਮ ਸ਼ੁਸ਼ਕ ਰਹੇਗਾ। ਸੂਬੇ ਦੇ ਵਿੱਚ 13 ਜੂਨ ਨੂੰ ਕੁਝ ਥਾਵਾਂ ਤੇ ਹਨੇਰੀ, ਬਿਜਲੀ ਡਿੱਗਣ ਅਤੇ 40 ਤੋਂ 50 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਹੈ। 9 ਅਤੇ 10 ਜੂਨ ਨੂੰ ਤਿੱਖੀ ਧੁੱਪ ਦੇ ਨਾਲ ਗਰਮੀ ਦਾ ਪ੍ਰਕੋਪ ਜਾਰੀ ਰਹੇਗਾ। ਅਗਲੇ 3 ਦਿਨ ਤੱਕ ਪੰਜਾਬ ਦੇ ਵਿੱਚ 2 ਤੋਂ 4 ਡਿਗਰੀ ਤੱਕ ਸਭ ਤੋਂ ਜ਼ਿਆਦਾ ਤਾਪਮਾਨ ਦੇ ਵਿੱਚ ਬੜ੍ਹੋਤਰੀ ਹੋ ਸਕਦੀ ਹੈ। ਦੂਜੇ ਪਾਸੇ ਹਿਮਾਚਲ ਦੇ ਵਿੱਚ ਕਿਤੇ-ਕਿਤੇ ਬੱਦਲ ਛਾਏ ਰਹੇ, ਲੇਕਿਨ ਬਾਰਿਸ਼ ਨਹੀਂ ਹੋਈ। ਉਹਨਾਂ ਦੇ ਵਿੱਚ 39 ਡਿਗਰੀ ਦੇ ਨਾਲ ਸਭ ਤੋਂ ਗਰਮ ਰਿਹਾ। 12 ਜੂਨ ਤੋਂ ਹਿਮਾਚਲ ਦੇ ਵਿੱਚ ਫਿਰ ਤੋਂ WD active ਹੋਏਗਾ। 13-14 ਜੂਨ ਤੋਂ ਹਿਮਾਚਲ ਦੇ ਵਿੱਚ ਮੌਲੇਧਾਰ ਬਰਸਾਤ ਅਤੇ ਬਰਫ਼ਬਾਰੀ ਦੇ ਆਸਾਰ ਦੱਸੇ ਗਏ ਹਨ। ਦੂਜੇ ਪਾਸੇ ਭਿਆਨਕ ਗਰਮੀ ਦੇ ਵਿੱਚ ਬਿਜਲੀ ਦੀ ਡਿਮਾਂਡ 13,510 ਮੈਗਾਵਾਟ ਦੇ ਪਾਰ ਪੰਜਾਬ ਦੇ ਵਿੱਚ ਪਹੁੰਚ ਗਈ ਹੈ। ਟਰਾਂਸਫਾਰਮਰਾਂ ਤੇ ਲੋਡ ਵਧਣ ਦੇ ਨਾਲ ਟ੍ਰਿਪਿੰਗ ਦੇ ਨਾਲ ਅਘੋਸ਼ਿਤ ਬਿਜਲੀ ਕੱਟਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਬਹਰਹਾਲ ਪੰਜਾਬ ਦੇ ਵਿੱਚ ਅਗਲੇ 4 ਦਿਨਾਂ ਤੱਕ ਮੌਸਮ ਸ਼ੁਸ਼ਕ ਰਹਿਣ ਦੇ ਆਸਾਰ ਹਨ। ਹਿਮਾਚਲ ਦੇ ਵਿੱਚ 12 ਜੂਨ ਤੋਂ ਬਾਅਦ WD active ਹੋਏਗਾ ਅਤੇ 13 ਅਤੇ 14 ਨੂੰ ਬਰਸਾਤ ਅਤੇ ਬਰਫ਼ਬਾਰੀ ਦੇ ਆਸਾਰ ਹਨ। ਉਸ ਤੋਂ ਬਾਅਦ ਹਰਿਆਣਾ, ਪੰਜਾਬ ਦੇ ਅੰਦਰ ਫਿਰ ਤੋਂ ਮੌਸਮ ਖੁਸ਼ਨੁਮਾ ਹੋ ਸਕਦਾ ਹੈ। ਤਾਂ ਜਿਸ ਤਰੀਕੇ ਦੇ ਨਾਲ ਗਰਮੀ ਨੇ ਆਪਣਾ ਸਮੁੱਚੇ ਉੱਤਰ ਭਾਰਤ ਦੇ ਵਿੱਚ ਕਹਿਰ ਬਰਪਾਉਣਾ ਸ਼ੁਰੂ ਕਰ ਦਿੱਤਾ ਹੈ, ਤਮਾਮ ਸੂਬਿਆਂ ਦੇ ਵਿੱਚ ਪਾਰਾ 45-46 ਡਿਗਰੀ ਤੋਂ ਵੀ ਵੱਧ ਦੇ ਅਨੁਮਾਨ ਜਤਾਏ ਗਏ ਹਨ। ਕਈ ਥਾਵਾਂ ਤੇ 48 ਡਿਗਰੀ ਤਾਪਮਾਨ ਵੀ ਰਿਕਾਰਡ ਰਾਜਸਥਾਨ ਦੇ ਜੈਸਲਮੇਰ ਦੇ ਵਿੱਚ ਕੀਤਾ ਗਿਆ। ਅਜਿਹੇ 'ਚ ਸੱਚਖੋਂ ਅਦਾਰਾ ਲੋਕਾਂ ਨੂੰ ਅਪੀਲ ਕਰਦਾ ਹੈ ਕਿ ਜ਼ਰੂਰਤ ਪੈਣ ਤੇ ਹੀ ਤੁਸੀਂ ਘਰਾਂ ਤੋਂ ਬਾਹਰ ਨਿਕਲੋ, ਖਾਸ ਕਰ ਬੱਚੇ, ਬਜ਼ੁਰਗਾਂ ਦਾ ਬਹੁਤ ਜ਼ਿਆਦਾ ਧਿਆਨ ਰੱਖੋ, ਕਿਉਂਕਿ ਗਰਮੀ ਇੱਕ ਵਾਰੀ ਲੱਗ ਗਈ ਤਾਂ ਇਹ ਕਈ ਦਿਨਾਂ ਤੱਕ ਪਿੱਛਾ ਨਹੀਂ ਛੱਡਦੀ ਅਤੇ ਬੁਖਾਰ, ਸਿਰ ਦਰਦ, ਡਾਇਰੀਆ ਇਸ ਮੌਸਮ ਦੇ ਵਿੱਚ ਜ਼ਿਆਦਾ ਬਣ ਜਾਂਦਾ ਹੈ। ਤਾਂ ਇਸ ਕਰਕੇ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ। ਘਰਾਂ ਤੋਂ ਬਾਹਰ ਸਿਰਫ ਲੋੜ ਹੈ ਤਾਂ ਸ਼ਾਮ ਦੇ ਸਮੇਂ ਹੀ ਬਾਹਰ ਨਿਕਲੋ, ਅਦਰਵਾਈਜ਼ ਘਰਾਂ ਦੇ ਵਿੱਚ ਹੀ ਆਪਦੇ ਬੱਚਿਆਂ ਦਾ ਆਪਣਾ ਖਿਆਲ ਰੱਖੋ।